ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਜਗਦੀਪ ਜੋਗਾ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡੇ ਆਪਣੇ ਚੈਨਲ ਸਭ ਕੁਝ ਦੇ ਇਸ ਖੂਬਸੂਰਤ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ, ਜੀ ਆਇਆਂ ਨੂੰ। ਸੋ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਅਸੀਂ ਪੰਜਾਬ, punjabi ਅਤੇ ਪੰਜਾਬੀਅਤ ਨੂੰ ਪ੍ਰਫੁੱਲਤ ਕਰਨ ਵਾਲੀਆਂ ਉਹ ਮਾਣਮੱਤੀਆਂ ਸ਼ਖਸੀਅਤਾਂ, ਚਾਹੇ ਉਹ ਕਿਸੇ ਵੀ ਖੇਤਰ ਦੀਆਂ ਹੋਣ, ਉਹਨਾਂ ਨੂੰ ਆਪ ਸਭ ਦੇ ਰੂਬਰੂ ਕਰਕੇ ਅਸੀਂ ਮਾਣ ਲੈਂਦੇ ਹਾਂ, ਤੁਹਾਡੇ ਨਾਲ ਤਾਰੁਫ਼ ਕਰਾ ਕੇ ਸਤਿਕਾਰ ਲੈਂਦੇ ਹਾਂ। ਅੱਜ ਜਿਨ੍ਹਾਂ ਸੱਜਣਾ ਨੂੰ, ਜਿਸ ਪਰਸਨੈਲਿਟੀ ਨੂੰ, ਜਿਨ੍ਹਾਂ ਸ਼ਖਸੀਅਤਾਂ ਨੂੰ ਆਪ ਸਭ ਦੇ ਰੂਬਰੂ ਕਰਨ ਲੱਗੇ ਹਾਂ, ਉਹ ਹੈ ਜੀ ਸਾਡੇ ਮਾਲਵੇ ਦੀ ਬੜੇ ਹੀ ਚਰਚਿਤ ਗਾਇਕ ਜੋੜੀ, ਬਾਬਾ ਫਰੀਦ ਜੀ ਦਾ ਵਿਸ਼ੇਸ਼ ਤੌਰ ਤੇ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ, ਇੱਕ ਮਖਮਲੀ ਆਵਾਜ਼ ਦੀ ਸੀਨੀਅਰ ਤੇ ਸਤਿਕਾਰਯੋਗ ਜੋੜੀ, ਜਿਨ੍ਹਾਂ ਨੂੰ ਤੁਸੀਂ ਕੁਲਵਿੰਦਰ ਕੰਵਲ ਤੇ ਸਪਨਾ ਕੰਵਲ ਦੇ ਨਾਂ ਨਾਲ ਮੁਹੱਬਤ ਕਰਦੇ ਹੋ, ਪਿਆਰ ਦਿੰਦੇ ਹੋ। ਸਭ ਤੋਂ ਪਹਿਲਾਂ ਬਾਈ ਜੀ ਤੁਹਾਡਾ ਬਹੁਤ ਬਹੁਤ ਸਵਾਗਤ, ਭੈਣ ਜੀ ਤੁਹਾਨੂੰ ਜੀ ਆਇਆਂ ਨੂੰ।
ਬਹੁਤ ਬਹੁਤ ਧੰਨਵਾਦ।
ਅਹ ਬੜੀ ਖੁਸ਼ੀ ਹੋ ਰਹੀ ਹੈ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਕੇ, ਤੁਹਾਡੇ ਨਾਲ ਗੱਲਾਂ ਬਾਤਾਂ ਕਰਨ ਦੇ ਲਈ ਅੱਜ ਸਬੱਬ ਬਣਿਆ, ਮੌਕਾ ਮਿਲਿਆ। ਵੈਸੇ ਤੁਹਾਡੀ ਮਖਮਲੀ ਆਵਾਜ਼ ਦੇ ਵਿੱਚ ਅਕਸਰ ਅਸੀਂ ਗੀਤ ਸੁਣਦੇ ਆ, ਆਪਣੇ ਆਪ ਨੂੰ ਆਨੰਦਿਤ ਕਰਦੇ ਹਾਂ ਤੁਹਾਡੀ ਮਿੱਠੀ ਆਵਾਜ਼ ਦੇ ਨਾਲ। ਤੇ ਮੈਂ ਤੁਹਾਨੂੰ ਪਹਿਲਾਂ ਬੇਨਤੀ ਕਰਨਾ ਚਾਹੁੰਦਾ, ਮੇਰਾ ਸਵਾਲ ਕਹਿ ਲਓ ਇਹ ਹੈ ਕਿ ਮੁਹੰਮਦ ਸਦੀਕ ਸਾਹਿਬ ਬੜੀ ਸੁਲਝੀ ਹੋਈ ਸ਼ਖਸੀਅਤ, ਬੜੀ ਗ੍ਰੇਟ ਪਰਸਨੈਲਿਟੀ ਤੇ ਸਾਡੀ punjabi ਗਾਇਕੀ ਦਾ ਮਾਣ, ਤੇ ਤੁਹਾਨੂੰ ਉਹਨਾਂ ਦੇ ਚਰਨਾਂ 'ਚ ਜਾਣ ਦਾ ਕਦੋਂ ਮੌਕਾ ਮਿਲਿਆ ਤਾਂ ਕਿ ਤੁਸੀਂ ਉਹਨਾਂ ਨੂੰ ਆਪਣਾ ਮੁਰਸ਼ਿਦ ਬਣਾਇਆ ਹੋਇਆ, ਗੁਰਦੇਵ ਬਣਾਇਆ ਹੋਇਆ? ਉਹ ਹਰ ਇੱਕ ਬੰਦੇ ਨੂੰ ਤਾਂ ਗੁਰੂ ਬਣਦੇ ਨੇ ਤੇ ਨਾਲੇ ਉਹ ਆਪਣਾ ਸ਼ਾਗਿਰਦ ਬਣਾਉਂਦੇ ਨੇ। ਸੋ ਇਹ ਤੁਹਾਨੂੰ ਮੁਬਾਰਕ ਮੌਕਾ ਕਿਸ ਤਰ੍ਹਾਂ ਮਿਲਿਆ? ਆਪਾਂ ਗੱਲ ਇੱਥੋਂ ਸ਼ੁਰੂ ਕਰਨ ਲੱਗੇ।
ਮੈਂ ਬੜੇ ਭਾਗਾਂ ਵਾਲਾ ਜੀ।
ਜੀ।
ਮੇਰੀ ਬਚਪਨ ਤੋਂ ਹੀ ਇਹ ਇੱਛਾ ਸੀ, ਜਦੋਂ ਮੈਨੂੰ ਇਹ ਨਹੀਂ ਪਤਾ ਸੀ ਵੀ ਸੰਗੀਤ ਕੀ ਹੁੰਦਾ, ਸਿੱਖਿਆ ਕਿਵੇਂ ਜਾਂਦਾ, ਉਸਤਾਦ ਕੀ ਹੁੰਦੇ ਨੇ, ਸ਼ਾਗਿਰਦ ਕੀ ਹੁੰਦਾ।
ਜੀ, ਜੀ, ਜੀ। ਜੀ।
ਮੈਨੂੰ ਉਦੋਂ ਹੀ ਇੱਛਾ ਸੀ ਵੀ ਜੇ ਗਾਉਣਾ ਹੋਵੇ ਤਾਂ ਐਂ ਹੀ ਗਾਉਣਾ ਹੋਵੇ।
ਜੀ।
ਚਲੋ ਫਿਰ ਮੈਂ ਗਾਉਣ ਲੱਗ ਗਿਆ, ਲੋਕੀ ਪੈਸੇ ਦੇ ਕੇ ਗਾਉਣ ਲੱਗ ਗਏ।
ਜੀ।
ਫਿਰ ਮੇਰੇ ਜਿਹੜੀ ਇੱਛਾ ਸੀ ਦਿਲ ਦੀ ਬਈ ਐਂ ਸੀ ਵੀ ਉਸਤਾਦ ਧਾਰਨਾ ਤਾਂ ਮੁਹੰਮਦ ਸਦੀਕ ਜੀ ਨੂੰ, ਉਹਨਾਂ ਨੂੰ ਧਾਰਨਾ।
ਜੀ।
ਉਹਨਾਂ ਦਾ ਜਿਹੜਾ ਰੋਜ਼ਮਰਾ ਦਾ ਜਿਹੜਾ ਸਕੇਜੂਲ ਹੈ ਬਹੁਤ ਬਿਜ਼ੀ ਸੀਗਾ।
ਜੀ।
ਉਹਨਾਂ ਨੂੰ ਮੈਨੂੰ ਮਿਲਣ ਦੇ ਵਿੱਚ ਹੀ ਚਾਰ ਪੰਜ ਸਾਲ ਲੰਘ ਗਏ।
ਜੀ।
ਕੋਈ ਬੰਦਾ ਐਸੀ ਨਹੀਂ ਮਿਲਿਆ ਇਸ ਕਿਸਮ ਦਾ ਵੀ ਜਿਹੜਾ ਉਹਨਾਂ ਨੂੰ ਮਿਲਾ ਸਕੇ।
ਜੀ।
ਉਹਨਾਂ ਦਾ ਰੁਝੇਵਾਂ ਬਹੁਤ ਜ਼ਿਆਦਾ ਹੁੰਦਾ ਸੀ।
ਜੀ।
ਫਿਰ ਨਿਰਮਲ ਸਿੱਧੂ ਮੇਰੇ ਮਿੱਤਰ ਹੈ ਜੀ।
ਜੀ।
ਉਦੋਂ ਅਸੀਂ ਇੱਕ ਦੂਜੇ ਨੂੰ ਜਾਣਦੇ ਸੀ, ਮੈਂ ਤੇ ਨਿਰਮਲ।
ਜੀ।
ਨਿਰਮਲ ਉਦੋਂ ਸਦੀਕ ਸਾਹਿਬ ਨਾਲ ਹਾਰਮੋਨੀਅਮ ਵਜਾਉਂਦਾ ਹੁੰਦਾ ਸੀਗਾ।
ਜੀ।
ਮੈਂ ਇੱਥੇ ਫਰੀਦਕੋਟ ਗਾਉਣ ਪਾਣੀ ਦਾ ਕੰਮ ਕਰਦਾ ਹੁੰਦਾ ਸੀਗਾ।
ਜੀ।
ਮੇਰਾ ਸਿਰੇ ਸੁਰੇ ਗਾਉਣ ਦਾ ਕੰਮ ਚੰਗਾ ਚੱਲਦਾ, ਕੋਈ ਅਖਾੜੇ ਖੋੜੇ ਵੀ ਲੱਗ ਜਾਂਦੇ ਸੀ।
ਜੀ।
ਦੋਵਾਂ ਨੂੰ ਸਾਨੂੰ ਲਾਲਚ ਸੀ ਇੱਕ ਦੂਜੇ ਤੱਕ। ਮੈਨੂੰ ਇਹ ਸੀ ਵੀ ਕੋਈ ਬੰਦਾ ਐਸਾ ਹੋਵੇ ਜਿਹੜਾ ਉਸਤਾਦ ਜੀ ਦਾ ਹੀ ਮਿਲਾਵੇ।
ਮਿਲਾ
ਨਿਰਮਲ ਨੂੰ ਇਹ ਸੀ ਵੀ ਮੈਨੂੰ ਵਾਜਾ ਵਜਾਉਣ ਵਾਲੇ ਕੰਮ ਚੋਂ ਕੱਢ ਕੇ ਕੋਈ ਗਾਉਣ ਵਾਲੇ ਕੰਮ 'ਚ ਲਿਆਵੇ ਤਾਂ ਤਾਂ ਅਸੀਂ ਲਾਲਚ ਬਸ ਇੱਕ ਦੂਜੇ ਨਾਲ ਜੁੜ ਗਏ ਤੇ ਚਲੋ ਉਹਦਾ ਵੀ ਕੰਮ ਠੀਕ ਹੋ ਗਿਆ ਤੇ ਮੇਰੇ ਵੀ ਚੰਗੇ ਭਾਗਾਂ ਨੂੰ ਮੈਨੂੰ ਉਹਨਾਂ ਨੇ ਮਿਲਾਤਾ।
ਜੀ ਜੀ ਜੀ। ਮਤਲਬ ਸਿੱਧੂ ਸਾਹਿਬ ਨੇ ਤੁਹਾਨੂੰ ਸਦੀਕ ਸਾਹਿਬ ਨਾਲ ਮਿਲਾਤਾ।
ਹਾਂਜੀ ਹਾਂਜੀ,
ਹੁਣ ਇਹ ਤਾਂ ਤੁਹਾਡੀ ਗੱਲ ਹੈ ਵੀ ਤੁਸੀਂ ਆਪਣੇ ਮੁਰਸ਼ਿਦ ਨੂੰ ਕਿੱਦਾਂ ਮਿਲੇ। ਹੁਣ ਭੈਣ ਜੀ ਤੁਸੀਂ ਦੱਸੋ ਵੀ ਤੁਸੀਂ ਭਾਜੀ ਉਹਨਾਂ ਨੂੰ ਕਿੱਦਾਂ ਮਿਲੇ?
ਇਹਨਾਂ ਨੇ ਤਾਂ ਆਪ ਹੀ ਪਹੁੰਚ ਕੀਤੀ ਹੈ।
ਮੈਂ ਹੀ ਭਾਲਿਆ, ਮੈਨੂੰ ਪਿਆਸਾ ਕੂਏ ਕੇ ਪਾਸ ਜਾਤਾ।
ਅੱਛਾ ਜੀ।
ਹਾਂ,
ਤੇ ਹੁਣ ਤੱਕ ਦਾ ਸੰਗੀਤਿਕ ਸਫ਼ਰ ਦੇ ਨਾਲ ਪਰਿਵਾਰਕ ਜੋੜੀ ਫਿਰ ਕਿਸ ਤਰ੍ਹਾਂ ਚੱਲ ਰਹੀ ਹੈ ਜੀ?
ਬਹੁਤ ਵਧੀਆ, ਬਹੁਤ ਵਧੀਆ ਚੱਲ।
ਬਹੁਤ ਵਧੀਆ ਚੱਲ ਰਹੀ ਹੈ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ। ਤੇ ਤੁਹਾਨੂੰ ਮਤਲਬ ਇੱਕ ਵੱਡਾ ਮੁਕਾਮ ਤਾਂ ਮਿਲ ਗਿਆ ਵੀ ਮੁਹੰਮਦ ਸਦੀਕ ਸਾਹਿਬ ਬਹੁਤ ਵੱਡੇ ਲੈਜੈਂਡ ਸਾਡੇ punjabi ਦੋਗਾਣਾ ਗਾਇਕੀ ਦੇ ਖਾਸ ਤੌਰ ਤੇ, ਹਨਾ, ਤੁਸੀਂ ਉਹਨਾਂ ਕੋਲ ਆਏ ਤੇ ਉਸ ਤੋਂ ਬਾਅਦ ਆਪਣਾ ਸਿਲਸਿਲਾ ਹੁੰਦਾ ਵੀ ਆਪਾਂ ਰਿਕਾਰਡਿੰਗਾਂ ਕਰਾਈਏ, ਸਾਡੇ ਗਾਣੇ ਵੀ ਉਹਨਾਂ ਦੇ ਗਾਣਿਆਂ ਵਾਂਗੂ ਮੰਜੇ ਜੋੜ ਕੇ ਸਪੀਕਰਾਂ ਤੇ ਚੱਲਣ, ਹਨਾ, ਤਾਂ ਉਹ ਫਿਰ ਤੁਹਾਡੀ ਸਿਲਸਿਲਾ ਕਦੋਂ ਸ਼ੁਰੂ ਹੋਇਆ ਰਿਕਾਰਡਿੰਗ ਕਰਨਾ?
ਬਿਲਕੁਲ। ਹੂੰ। ਉਹ ਨਾ ਉਸਤਾਦ ਜੀ ਓਹਲੇ ਪੈਰੀਂ ਕਿਸੇ ਨੂੰ ਮਤਲਬ ਐ ਨਹੀਂ ਮੰਨਦੇ, ਖਾਸ ਤੌਰ ਤੇ ਮੈਨੂੰ ਜਾਂ ਆਪਣੇ ਸ਼ਾਗਿਰਦ ਨੂੰ, ਜੇ ਕਿਸੇ ਨੂੰ ਵੀ ਹਾਂ ਤੂੰ ਬਹੁਤ ਵਧੀਆ ਐ, ਮੈਂ ਤਰਸੇ ਪਿਆ ਇਸ ਕੰਮ ਨੂੰ ਵੀ ਕਦੇ ਆਖਣ ਵੀ ਤੂੰ ਬਹੁਤ ਵਧੀਆ ਗਾਉਣਾ।
ਜੀ ਜੀ ਜੀ
ਉਹਨਾਂ ਨੇ ਮੇਰੇ ਤੇ ਪਹਿਰਾ ਦਿੱਤਾ ਪੂਰਾ।
ਜੀ
ਮੈਂ ਉਹਨਾਂ ਕੋਲੇ ਉਹਨਾਂ ਦੀ ਸੇਵਾ 'ਚ ਰਹਿ ਕੇ ਸਿੱਖਿਆ, ਜਿੰਨਾ ਕੁ ਮੈਨੂੰ ਬੁੱਧੀ ਸੀ ਮੈਂ ਆਪਦੇ ਉਹਦੇ ਮੁਤਾਬਕ ਸਿੱਖਿਆ।
ਜੀ ਜੀ
ਪਰ ਮੈਨੂੰ ਲੱਗਣ ਲੱਗ ਗਿਆ ਜਦੋਂ ਵੀ ਹਾਂ ਮੇਰੇ ਕੁਛ ਪੱਲੇ ਪੈਂਦਾ ਜਾਂਦਾ।
ਜੀ
ਜਦੋਂ ਉਹਨਾਂ ਨੂੰ ਲੱਗਿਆ ਵੀ ਹਾਂ ਇਹ ਹੁਣ ਬਾਜੀ ਖੇਡਣ ਵਾਲਾ ਕਬੂਤਰ, ਅਤੇ ਉਹਨਾਂ ਨੇ ਫਿਰ ਮੇਰੀ ਰਿਕਾਰਡਿੰਗ ਆਪਣੀ ਕੰਪਨੀ 'ਚ ਕੀਤੀ।
ਜੀ ਜੀ
ਕੁਛ ਸਾਡੇ ਇੱਕ ਰਿਕਾਰਡਿੰਗ ਕੰਪਨੀ ਉਹਨਾਂ ਦੀ ਹੁੰਦੀ ਸੀ, ਉਹਦੇ ਵਿੱਚ ਸਾਡੀ ਪਹਿਲੀ ਰਿਕਾਰਡਿੰਗ ਹੋਈ।
ਜੀ। ਉਸ ਟਾਈਮ ਮਤਲਬ ਤਵਿਆਂ ਦਾ ਯੁੱਗ ਸੀ ਜਾਂ ਕੈਸਟਾਂ ਦਾ ਯੁੱਗ ਸੀ?
ਬਸ ਥੋੜ੍ਹੇ ਜਿਹਾ ਸਮੇਂ 'ਤੇ
ਕੈਸੇਟਸ ਸ਼ੁਰੂ ਹੋ ਗਈਆਂ ਸੀ ਉਦੋਂ।
ਅੱਛਾ ਜੀ।
ਥੋੜ੍ਹਾ ਸਮਾਂ ਹੀ ਖੁੰਝ ਗਏ ਸੀ, ਸਾਡਾ ਵੀ ਕੋਈ ਤਵਾ ਆ ਜਾਣਾ ਸੀਗਾ। ਉਹ ਤੋਂ ਬਾਅਦ ਕੈਸਟਾਂ ਬਣਨੀਆਂ ਸ਼ੁਰੂ ਹੋ ਗਈਆਂ ਅਤੇ ਸਾਡੀ ਕੈਸਟ ਆਈ ਸੀ,
ਜੀ। ਤੇ ਉਹ ਤੁਹਾਡਾ ਦੁਗਾਣਾ ਸੀ ਕਿ ਸੋਲੋ ਗੀਤ ਸੀ?
ਦੋ ਗਾਣੇ ਸੀ।
ਕਿਹਨਾਂ ਨਾਲ ਸੀ ਭੈਣ ਜੀ ਉਹਨਾਂ ਨਾਲ ਜਾਂ?
ਹਾਂ, ਇਹਨਾਂ ਨਾਲ ਹੀ ਸੀ ਜੀ।
ਜੀ, ਫਿਰ ਉਹ ਪਹਿਲਾਂ ਉਹੀ ਚਾਹਾਂਗੇ, ਮੈਂ ਮੇਰੇ ਪਿਆਰਿਆਂ ਨੂੰ ਸੁਣਾਉਣਾ ਚਾਹੁੰਦਾ ਵੀ ਪਹਿਲਾਂ ਉਹੀ ਗੀਤ ਤੁਹਾਡੇ ਤੋਂ ਸੁਣੀਏ।
ਨਹੀਂ, ਗੀਤ ਤਾਂ ਨਹੀਂ ਸੁਣਾਉਂਦੇ, ਤੁਹਾਨੂੰ ਦੱਸ ਦਿੰਦੇ ਹਾਂ ਵੀ ਉਹਦੇ ਵਿੱਚ ਬਾਰਾਂ ਗੀਤ ਸੀ ਸਾਡੇ।
ਹਾਂਜੀ। ਜੀ
ਅਸੀਂ ਗਾਉਣ ਵਾਲੇ ਦੋ ਜਣੇ ਸੀਗੇ ਅਤੇ ਸਿੰਗਰ, ਫੀਮੇਲ ਸਿੰਗਰ ਇਕੱਲੇ ਸੀ।
ਜੀ।
ਇਹਨੇ ਸਾਡੇ ਦੋਵਾਂ ਨਾਲ ਦੋਨੋਂ ਗਾਏ ਅਤੇ ਮੈਂ ਅਤੇ ਨਿਰਮਲ ਸਿੱਧੂ ਸਾਡੀ ਮਤਲਬ ਸਾਂਝੀ, ਸਾਡੀ ਤਿੰਨਾਂ ਦੀ ਸਾਂਝੀ
ਇਕੱਲੇ ਸੀ। ਹਾਂਜੀ। ਜੀ ਜੀ।
ਸਾਡੀ ਤਿੰਨਾਂ ਦੀ ਸਾਂਝੀ ਕੈਸੇਟ ਸੀ।
ਟੀਮ।
ਸਾਂਝੀ ਸਹੀ।
ਹਾਂਜੀ ਹਾਂਜੀ
ਮਤਲਬ ਇਹ ਇਹ ਤਾਂ ਆਪਣੀ ਗੱਲ ਪੂਰੀ ਹੋ ਗਈ ਵੀ ਆਪਾਂ ਨੂੰ ਉਸਤਾਦ ਮਿਲ ਗਏ, ਕੈਸ਼ ਦਾ ਸਬੱਬ ਬਣ ਗਿਆ। ਉਸ ਟਾਈਮ ਜਿਹੜੇ ਗੀਤਕਾਰ ਆ ਉਹ ਵੀ ਬਹੁਤ ਵੱਡੇ ਗੀਤਕਾਰ ਸੀ। ਫਿਰ ਤੁਹਾਨੂੰ ਗਾਣੇ ਤੁਸੀਂ ਕਿੱਥੋਂ ਲਿੱਤੇ ਜਾਏ, ਕਿਹੜੇ ਗੀਤ ਪਸੰਦ ਤੁਹਾਡੇ ਗਾਣੇ?
ਹਾਂਜੀ ਹਾਂ। ਉਹਦੇ ਵਿੱਚ ਮੈਨੂੰ ਇਹ ਦੱਸਦਿਆਂ ਇੱਕ ਬੜੀ ਖੁਸ਼ੀ ਹੋ ਰਹੀ ਹੈ, ਮੇਰੇ ਬਚਪਨ ਦੇ ਦੋਸਤ ਮਨਜੀਤ ਸੰਧੂ ਸੁੱਖਣ ਵਾਲੀਆ, ਉਦੋਂ ਇਕੱਲੇ ਗੀਤਕਾਰ ਹੁੰਦੇ ਸੀ, ਉਦੋਂ ਗਾਉਂਦੇ ਉਹ ਸ਼ੌਕੀਆ ਸੀ ਅਤੇ ਲਿਖਤ ਲੈਂਦੇ ਸੀਗੇ।
ਜੀ ਜੀ। ਸੁਖਵੰਤ ਜੀ ਜੀ
ਅਸੀਂ ਪੰਜਵੀਂ ਤੋਂ ਲੱਗ ਕੇ ਅਤੇ ਹੁਣ ਤਾਈਂ ਮਤਲਬ ਸਾਡਾ ਚੰਗਾ ਸਾਥ ਨਿਭ ਰਿਹਾ।
ਜੀ
ਉਹਨਾਂ ਦੇ ਅੱਠ ਗੀਤ ਸੀ ਉਸ ਟੇਪ ਦੇ ਵਿੱਚ।
ਜੀ
ਤੇ ਉਹਨਾਂ ਦੇ ਲਿਖੇ ਹੋਏ, ਗੁਰਾਂ ਦੇ ਸੰਧੂ ਸੁੱਖਣ ਵਾਲੀ ਉਹਨਾਂ ਦੇ ਵੀ ਲਿਖੇ ਸੀ,
ਲਿਖੇ ਹੋਏ ਉਹਨਾਂ ਦੇ।
ਜੀ
ਇੱਕ ਦੋ ਹੋਰ ਗੀਤਕਾਰਾਂ ਦੇ, ਗੁਰਭੇਜ ਚੌਹਾਨ, ਇੱਕ ਦੋ ਹੋਰ ਗੀਤਕਾਰਾਂ ਦੇ ਉਹਦੇ 'ਚ ਗੀਤ ਸੀਗੇ ਇਸ ਤਰ੍ਹਾਂ ਦੇ।
ਜੀ ਜੀ। ਤੇ ਉਸ ਟਾਈਮ
ਤੇ ਉਹਦਾ ਸੰਗੀਤ ਸਵਰਗੀ ਵਰਿੰਦਰ ਬਚਨ ਜੀ ਹੋਰਾਂ ਦਾ।
ਵਰਿੰਦਰ
ਹੂੰ ਹੂੰ
ਉਸ ਟਾਈਮ ਤੁਹਾਡੇ ਸਮਕਾਲੀ ਮਤਲਬ ਕਲਾਕਾਰ ਕਿਹੜੇ ਕਿਹੜੇ ਸੀ? ਖਾਸ ਤੌਰ ਤੇ ਫਰੀਦਕੋਟ ਦੀ ਆਪਾਂ ਗੱਲ ਕਰੀਏ ਤਾਂ ਇਸ ਏਰੀਏ 'ਚ ਤੁਹਾਡੇ ਬਰਾਬਰ ਦੇ ਉਸ ਕਲਾਕਾਰ ਕਿਹੜੇ ਕਿਹੜੇ ਸਨ ਤੁਹਾਡੇ?
ਨਹੀਂ, ਮੈਂ ਤਾਂ ਕਿਸੇ ਨੂੰ ਆਪਦੇ ਬਰਾਬਰ ਦਾ ਕਦੇ ਸਮਝਿਆ ਨਹੀਂ ਮੈਥੋਂ। ਸਾਡੇ ਫਰੀਦਕੋਟ ਦੇ ਵਿੱਚ ਦਿਲਸ਼ਾਦ ਅਖਤਰ ਹੁੰਦਾ ਸੀ,
ਜੀ
ਬਲਧੀਰ ਮਾਹਲਾ ਹੁੰਦਾ ਸੀ,
ਜੀ।
ਰਮਲਾ ਸਾਹਿਬ ਤਾਂ ਸੀਨੀਅਰ ਸੀ।
ਰਮਲਾ ਸਾਹਿਬ ਤਾਂ ਸਭ ਤੋਂ ਸੀਨੀਅਰ ਸੀ, ਨਾਲੇ ਉਦੋਂ ਲੁਧਿਆਣੇ ਦੇ ਹੁੰਦੇ ਸੀ, ਹੈ ਤਾਂ ਭਾਵੇਂ ਬੇਸਿਕਲੀ ਫਰੀਦਕੋਟ ਦੇ ਆ ਉਹ, ਪਰ ਉਦੋਂ ਲੁਧਿਆਣੇ ਹੁੰਦੇ ਸੀਗੇ।
ਸੀਨੀਅਰ ਅਸੀਂ ਜੀ ਜੀ ਜੀ।
ਤੇ ਇੰਨੇ ਕੁ ਜਾਣੇ ਹੁੰਦੇ ਸੀ ਫਰੀਦਕੋਟ ਅਸੀਂ।
ਤੇ ਫਿਰ ਤੁਹਾਡਾ ਪਹਿਲਾ ਗਾਣਾ ਜਿਹੜਾ ਤੁਸੀਂ ਸਮਝੋ ਵੀ ਹਿੱਟ ਗਾਣਾ ਵੱਜਿਆ ਹਨਾ, ਕੋਠਿਆਂ ਤੇ ਸਪੀਕਰ ਲਾ ਕੇ ਚੱਲਦਾ ਰਿਹਾ, ਉਹ ਫਿਰ ਕਿਹੜਾ ਗਾਣਾ ਮੰਨਦੇ ਤੁਸੀਂ?
ਉਹ ਮੇਰਾ ਇੱਕ ਗੀਤ ਲੋਕਾਂ ਨੇ ਬਹੁਤ ਪਿਆਰ ਦਿੱਤਾ, ਲੋਕੀ ਕਹਿੰਦੇ ਗੋਰੀ ਹੋ ਗਈ।
ਲੋਕੀ ਕਹਿੰਦੇ ਹਾਂਜੀ
ਹਾਂਜੀ, ਉਹ ਪ੍ਰੀਤ ਕਾਲਜ ਰਾਣੀ ਮੇਰੇ ਮਿੱਤਰ ਨੇ, ਬਹੁਤ ਅੱਛੇ ਗੀਤਕਾਰ ਆ ਤੇ ਉਹਨਾਂ ਦਾ ਲਿਖਿਆ ਹੋਇਆ ਗੀਤ ਹੈ, ਰੰਗ ਤੇਰਿਆਂ ਗਮਾਂ ਨੇ ਪੀਲਾ ਪਾਤਾ ਵੇ ਲੋਕੀ ਕਹਿੰਦੇ ਗੋਰੀ ਹੋ ਗਈ।
ਜੀ ਜੀ। ਉਹ ਵੀ ਗੋਰੀ, ਬੜਾ ਬੜਾ ਅੱਛਾ ਗਾਣਾ ਉਹ, ਮੈਨੂੰ ਵੀ ਕਾਫੀ ਵਾਰ ਸੁਣਨ ਦਾ ਮੌਕਾ ਮਿਲਿਆ, ਉਹ ਬਹੁਤ ਅੱਛਾ ਗੀਤ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਆਪਾਂ ਗੱਲ ਕਰੀਏ ਵੀ ਤੁਹਾਡੇ ਵੀ ਫਿਰ ਅੱਗੇ ਹੋਰ ਸ਼ਾਗਿਰਦ ਬਣੇ ਹੋਣਗੇ ਵੀ ਅਸੀਂ ਕਮਲ ਸਾਹਿਬ ਨੂੰ ਉਸਤਾਦ ਧਾਰੀਏ।
ਨਹੀਂ, ਮੈਂ ਤਾਂ ਹਜੇ ਉਸਤਾਦ ਵਾਲਾ ਰੁਤਬਾ ਪਾਇਆ ਹੀ ਨਹੀਂ।
ਜੀ
ਹਾਂ, ਵੈਸੇ ਮੈਂ ਮੇਰੀ ਸੰਗੀਤ ਦੀ ਅਕੈਡਮੀ ਹੈ, ਸਾਡੇ ਕੋਲ ਸਿੱਖਣ ਬੱਚੇ ਵੀ ਆਉਂਦੇ ਰਹਿੰਦੇ ਆ।
ਜੀ। ਮੈਂ ਉਸੇ ਅਕੈਡਮੀ ਦੀ ਗੱਲ ਕਰਦਾ ਸੀ ਵੀ ਤੁਸੀਂ ਸਿਖਾ ਰਹੇ ਸੀ।
ਹਾਂ, ਅੱਛਾ, ਹਾਂ ਹਾਂ, ਉੱਥੇ ਛੋਟੇ ਬੱਚੇ ਵੀ ਆ ਜਾਂਦੇ ਆ, ਥੋੜ੍ਹੇ ਜਿਹੇ ਜਵਾਨ ਵੀ ਆ ਜਾਂਦੇ ਆ, ਉਹ ਸਿੱਖ ਲੈਂਦੇ ਆ।
ਜੀ ਜੀ।
ਅਤੇ ਜਿੰਨੀ ਕੁ ਸਾਨੂੰ ਸੋਝੀ ਅਸੀਂ ਆਪਦੀ ਮੱਤ ਦੇ ਮੁਤਾਬਕ ਥੋੜ੍ਹੀ ਸਿੱਖਿਆ ਵੰਡ ਵੀ ਦਿੰਦੇ ਹਾਂ।
ਤੇ ਅਖਾੜਿਆਂ ਦਾ ਦੌਰ ਫਿਰ ਤੁਹਾਡਾ ਕਿੱਦਾਂ ਦਾ ਰਿਹਾ?
ਤੁਹਾਨੂੰ ਮੈਂ ਸੰਗੀਤ ਦੀ ਗੱਲ ਦੱਸਦਾ ਜੀ, ਇੱਕ ਵਾਰ
ਜੀ।
ਸਾਡੇ ਕੋਲੇ ਮੁੰਡਾ ਕੋਈ ਸਿੱਖਣ ਆ ਗਿਆ,
ਅੱਛਾ ਜੀ।
ਮਾਸ਼ਾਅੱਲਾ ਅੱਜ ਕੱਲ੍ਹ ਤਾਂ ਉਹ ਪੰਜਾਬ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਹੈ।
ਜੀ
ਉਦੋਂ ਹਜੇ ਉਹ ਭਰਤੀ ਹੋਇਆ ਹੋਇਆ ਸੀ ਅਤੇ ਉਹ ਸਿੱਖਣ ਲੱਗ ਗਿਆ ਸਾਡੇ ਕੋਲ।
ਜੀ
ਮੈਨੂੰ ਕਹਿੰਦਾ, ਉਸਤਾਦ ਜੀ, ਜਿਵੇਂ ਸਾ ਤੁਹਾਡੀ ਆਵਾਜ਼ ਖੁੱਲ੍ਹਦੀ, ਮੇਰੀ ਆਵਾਜ਼ ਨਹੀਂ ਖੁੱਲ੍ਹਦੀ ਹੋਵੇ।
ਜੀ।
ਅਸੀਂ ਦੱਸਿਆ ਵੀ ਰਿਆਜ਼ ਕਰਿਆ ਕਰ,
ਹਾਂਜੀ
ਹਾਰਮੋਨੀਅਮ ਲੈ ਕੇ ਰਿਆਜ਼ ਕਰਿਆ ਕਰ ਅਤੇ ਬਾਹਰ ਖੁੱਲ੍ਹੇ ਥਾਂ 'ਤੇ ਜਾ ਕੇ ਕਿਤੇ।
ਜੀ।
ਉਹਨੇ ਜਦੋਂ ਸਾਡੇ ਪਿੰਡ ਦੇ ਕੋਈ ਬੰਦੇ ਮੈਨੂੰ ਮਿਲਣ ਆ ਗਏ, ਮੈਂ ਆਸੇ ਪਾਸੇ ਹੋਇਆ, ਕਹਿੰਦਾ ਇਹਨੇ ਤਾਂ ਖੇਤਾਂ 'ਚ ਰੈਸਲ ਕੀਤੀ ਹੈ, ਖੇਤ ਨੂੰ ਜਾਂਦਾ ਜਾਂ ਟਿੱਬਿਆਂ 'ਤੇ ਬਹਿ ਕੇ ਉੱਚੀ ਉੱਚੀ ਗਾਉਂਦਾ ਸੀ, ਕਹਿੰਦਾ ਖੁੱਲ੍ਹੇ ਥਾਂ 'ਤੇ ਜਾ ਕੇ ਗਾਇਆ ਕਰ, ਮੈਂ ਦੱਸਦਾ ਤੈਨੂੰ।
ਅੱਛਾ ਜੀ। ਹਾਂਜੀ।
ਉਹ ਚਾਰ ਪੰਜ ਦਿਨ ਸਾਡੇ ਕੋਲੇ ਵਾਪਸ ਨਾ ਆਇਆ।
ਆਏ।
ਜਦੋਂ ਪੰਜਾਂ ਕੁ ਦਿਨਾਂ ਬਾਅਦ ਵਾਪਸ ਆਇਆ ਤਾਂ ਮੈਂ ਕਿਹਾ ਵੀ ਤੂੰ ਕੀ ਗੱਲ ਆਇਆ ਨਹੀਂ?
ਹੂੰ।
ਕਹਿੰਦਾ ਤੁਹਾਨੂੰ ਕੀ ਗੱਲ ਦੱਸਾਂ ਜੀ, ਬੜਾ ਕਸੂਤਾ ਕੰਮ ਹੋ ਗਿਆ ਸੀ। ਮੈਂ ਕੀ ਗੱਲ? ਮੈਂ ਆਂਦਾ ਫਰੀਦਕੋਟ ਨਹਿਰਾਂ ਜਿਹੜੀਆਂ ਨਹਿਰਾਂ ਦੇ ਆਂਦਾ ਕੰਢੇ ਕੰਢੇ ਤੁਰਿਆ ਗਿਆ ਤੇ ਅਗਾਂਹ ਖੁੱਲ੍ਹਾ ਥਾਂ ਵੇਖ ਕੇ ਤੇ ਸਾਫਾ ਵਿਛਾ ਲਿਆ ਭੁੰਜੇ 'ਤੇ, ਉੱਥੇ ਬੈਠ ਕੇ ਮੈਂ ਗਾਉਣ ਲੱਗ ਗਿਆ, ਉੱਚੀ ਉੱਚੀ ਗਾਈ ਜਾਵਾਂ, ਬਿਲਕੁਲ ਸੱਚੀ ਗੱਲ ਹੈ, ਅੱਖਾਂ ਮੀਚ ਕੇ ਗਾਈ ਜਾਵਾਂ।
ਅੱਛਾ ਜੀ। ਹਾਂਜੀ।
ਜਦੋਂ ਮੈਂ ਅੱਖਾਂ ਖੋਲ੍ਹੀਆਂ, ਸਾਹਮਣੇ ਸੱਪ ਬੈਠਾ, ਕਹਿੰਦਾ ਸਾਫਾ ਉੱਤੇ ਹੀ ਛੱਡ ਕੇ ਭੱਜਿਆ।
ਚਲੋ, ਆਮ ਅਖਾੜਿਆਂ ਦੇ ਵਿੱਚ ਜਿਹੜੇ ਸਰੋਤੇ ਮਿਲਦੇ ਆ, ਉਹਦੀ ਕਿਸਮਤ ਵਿੱਚ ਵਿਚਾਰੇ ਦੀ ਸਰੋਤਾ ਕਹਿੰਦੇ ਨਾਗ ਦੇਵਤਾ ਸੀ, ਇਹ ਵੀ ਬੜੀ ਵੱਡੀ ਗੱਲ ਆ, ਕਿਉਂਕਿ ਜ਼ਿੰਦਗੀ ਦੇ ਮਿੱਠੇ ਤੇ ਕੌੜੇ ਤਜਰਬੇ ਤਾਂ ਅਕਸਰ ਕਲਾਕਾਰਾਂ ਦੇ ਨਾਲ ਹਰ ਇੱਕ ਬੰਦੇ ਲਈ ਹੁੰਦੇ ਨੇ।
ਹਾਂ ਹਾਂ ਹਾਂਜੀ ਹਾਂ ਹਾਂਜੀ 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 ਹਾਂਜੀ।
ਤੁਹਾਡੀ ਜ਼ਿੰਦਗੀ ਦਾ ਕੋਈ ਮਿੱਠਾ ਤੇ ਕੌੜਾ ਤਜਰਬਾ ਸਾਂਝਾ ਕਰੋ।
ਮਿੱਠੇ ਤਾਂ ਥੋੜ੍ਹੇ, ਕੌੜੇ ਬਹੁਤ ਆਏ ਆ, ਚੱਲਦੇ ਰਹਿੰਦੇ। ਖੈਰ ਜ਼ਿੰਦਗੀ ਦੇ ਵਿੱਚ ਮਿੱਠਾ ਕੌੜਾ ਨਾ ਨਮਕੀਨ ਆਉਂਦਾ ਰਹਿਣਾ ਚਾਹੀਦਾ ਹੈ, ਇਸੇ ਦੇ ਨਾਲ ਹੀ ਜ਼ਿੰਦਗੀ ਹੈ।
ਜੀ, ਤੁਹਾਡੀ ਗਾਇਕੀ ਦੀ ਜਿਹੜੀ ਸ਼ੁਰੂਆਤ ਫਿਰ ਕਿੱਥੋਂ ਹੋਈ ਸੀ ਭੈਣ ਜੀ?
ਇਹ ਵੀ ਸਕੂਲ ਟਾਈਮ ਤੋਂ।
ਸਕੂਲਿੰਗ ਟਾਈਮ ਤੋਂ।
ਹਾਂਜੀ।
ਤੇ ਮੈਨੂੰ ਪਤਾ ਕਿ ਤੁਸੀਂ ਕਾਲਜ ਲਾਈਫ 'ਚ ਵੀ ਚੰਗਾ ਪਰਫਾਰਮ ਕੀਤੀ ਹੈ ਤੇ ਚੰਗੀਆਂ ਪੋਜੀਸ਼ਨਾਂ ਪ੍ਰਾਪਤ ਕੀਤੀਆਂ ਨੇ।
ਹਾਂ, ਵਧੀਆ ਰਿਹਾ, ਹਾਂਜੀ ਹਾਂ।
ਤੇ ਤੁਸੀਂ ਇਕੱਠੇ ਕਾਲਜ 'ਚ ਵੀ ਇਕੱਠੇ ਸੀ ਜਾਂ?
ਨਹੀਂ ਜੀ ਨਹੀਂ, ਮੈਂ ਫਰੀਦਕੋਟ ਰਹਿੰਦਾ ਸੀ, ਮੋਗੇ ਰਹਿੰਦੇ ਸੀ।
ਮੈਂ ਮੋਗੇ ਤੋਂ ਸੀ।
ਜੀ, ਮਤਲਬ ਸ਼ਹਿਰਾਂ ਦਾ ਫਰਕ ਸੀ।
ਹਾਂ ਹਾਂ, ਪੂਰਾ ਜ਼ਿਲ੍ਹਾ ਇੱਕੋ, ਜ਼ਿਲ੍ਹਾ ਫਰੀਦਕੋਟ ਹੀ ਹੁੰਦਾ ਸੀਗਾ।
ਉਸ ਟਾਈਮ ਜ਼ਿਲ੍ਹਾ ਫਰੀਦਕੋਟ ਸੀ ਹੈ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ। ਤੇ ਕਿੰਨੇ ਕੁ ਤੁਹਾਡੇ ਹੁਣ ਤੱਕ ਦੁਗਾਣੇ ਆ ਚੁੱਕੇ ਨੇ ਜੀ?
ਮੇਰਾ ਖਿਆਲ ਆ ਬਈ ਪੰਜ ਕੁ ਸੌ ਦੇ ਕਰੀਬ ਹੋਣਗੇ।
ਪੰਜ ਸੌ। ਤੇ ਜਿਸ ਤਰ੍ਹਾਂ ਕਹਿੰਦੇ ਵੀ ਹਰ ਇੱਕ ਬਾਪ ਨੂੰ ਉਹਦੇ ਸਾਰੇ ਪੁੱਤਰ ਜਿਹੜੇ ਪਿਆਰੇ ਹੁੰਦੇ ਨੇ ਹਨਾ, ਤੁਹਾਨੂੰ ਤੁਹਾਡਾ ਕਿਹੜਾ ਉਹ ਗਾਣਾ ਪਸੰਦ ਆ ਵੀ ਯਾਰ ਵੀ ਮਤਲਬ ਜ਼ਿਆਦਾ ਦਿਲ ਦੇ ਨੇੜੇ ਹੋਵੇ?
ਹਾਂਜੀ। ਵੈਸੇ ਤੁਸੀਂ ਆਪ ਹੀ ਆਖਦੇ ਮਾਪਿਆਂ ਨੂੰ ਸਾਰੇ ਬੱਚੇ ਇੱਕੋ ਜਿਹੇ ਪਿਆਰੇ ਹੁੰਦੇ ਆ, ਪਰ ਕਈ ਬੱਚੇ ਜ਼ਿਆਦਾ ਲਾਇਕ ਨਿਕਲੇ ਆਉਂਦੇ ਆ, ਉਹ ਮਾਪਿਆਂ ਦਾ ਨਾਮ ਵੀ ਰੋਸ਼ਨ ਕਰ ਦਿੰਦੇ ਆ।
ਜੀ ਜੀ ਜੀ
ਅਸੀਂ ਤੁਹਾਨੂੰ ਦੱਸਿਆ ਵੀ ਚਾਰ ਪੰਜ ਸੌ, ਪੰਜ ਸੌ ਤੋਂ ਜ਼ਿਆਦਾ ਵੀ ਹੋ ਸਕਦੇ ਆ
ਜੀ
ਗੀਤ ਇੰਨੇ ਰਿਕਾਰਡ ਕੀਤੇ ਆ,
ਜੀ
ਪਰ ਸਾਡਾ ਇੱਕ ਗੀਤ ਜਿਹੜਾ ਬਹੁਤ ਜ਼ਿਆਦਾ ਮਕਬੂਲ ਹੋਇਆ, ਦੁਗਾਣਾ ਖਾਸ ਤੌਰ 'ਤੇ, ਉਹ ਗੀਤ ਹੈ ਵਰ੍ਹੇਗੰਢ।
ਜੀ ਹਰਿਆਣਾ।
ਹਾਂ, ਸਾਡਾ ਰਿਕਾਰਡਡ ਤਾਂ ਬਹੁਤ ਚਿਰ ਪਹਿਲਾਂ ਦਾ ਸੀ ਉਹ, ਗੁਰਵਿੰਦਰ ਬਰਾੜ ਦਾ ਲਿਖਿਆ ਵਾ, ਅਤੇ ਉਹ ਮੱਲੋ ਮੱਲੀ ਧੱਕੇ ਨਾਲ ਹੀ ਵਾਇਰਲ ਹੋ ਗਿਆ।
ਜੀ ਜੀ
ਅਸੀਂ ਉਹਦੇ 'ਤੇ ਕੋਈ ਤਰੱਦਦ ਨਹੀਂ ਕੀਤਾ, ਕੋਈ ਕੋਸ਼ਿਸ਼ ਨਹੀਂ ਕੀਤੀ, ਉਹ ਗੀਤ ਨੇ ਸਾਨੂੰ।
ਜੀ। ਉਹ ਗੀਤ ਮਤਲਬ ਇੱਕ ਦਿਲੋਂ ਤੁਹਾਡੇ ਨੇੜੇ ਆ ਉਹ ਵਾਲਾ ਗਾਣਾ
ਹਾਂਜੀ ਹਾਂ, ਹਾਂਜੀ ਹਾਂ
ਉਹ ਸਾਰਿਆਂ ਦੇ ਹੀ ਨੇੜੇ ਹੋ ਗਿਆ, ਸਾਡੇ ਵੀ ਤੇ
ਜੀ, ਬੜਾ ਫਰਕ ਗਾਣਾ ਹੋਇਆ ਜੀ
ਹਾਂ, ਉਹ ਹਰ ਬੰਦੇ ਨੂੰ ਐਂ ਲੱਗਦਾ ਵੀ ਮੇਰੀ ਗੱਲ ਹੀ ਹੋ ਰਹੀ ਹੈ ਤਾਂ ਕਰਕੇ।
ਹਾਂ।
ਜੀ, ਮੇਰੇ ਤੇ ਲਿਖਿਆ ਗਾਣਾ ਹੀ ਹੁੰਦਾ ਜਿਹੜਾ ਆਵਾਮ ਨੂੰ ਲੱਗੇ ਵੀ ਯਾਰ ਇਹ ਗਾਣਾ ਮੇਰੇ ਤੇ ਲਿਖਿਆ।
ਹੂੰ ਹਾਂਜੀ ਹਾਂਜੀ ਹਾਂਜੀ
ਇਹ ਤਾਂ ਹੈ। ਤੇ ਉਸ ਤੋਂ ਬਾਅਦ ਜਦੋਂ ਆਪਣਾ ਅਖਾੜਾ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ, ਪ੍ਰੋਗਰਾਮ ਪੈਣ ਲੱਗ ਜਾਂਦੇ ਆ, ਆਪਣੀ ਇੱਛਾ ਹੁੰਦੀ ਹੈ ਕਿ ਆਪਾਂ ਸੱਤ ਸਮੁੰਦਰੋਂ ਪਾਰ ਜਾਈਏ, ਜਹਾਜ਼ ਦੇ ਝੂਟੇ ਲਈਏ। ਤੁਸੀਂ ਫਿਰ ਕਦੋਂ ਤੇ ਕਿੰਨੇ ਕੁ ਝੂਟੇ ਲੈਂਦੇ ਹੋ ਜਹਾਜ਼ਾਂ ਦੇ?
ਹਾਂਜੀ। ਹਾਂ, ਮੈਂ ਤੁਹਾਨੂੰ ਇੱਕ ਹੋਰ ਬੜੀ ਦਿਲਚਸਪ ਗੱਲ ਦੱਸਾਂ ਨਹੀਂ, ਮੈਂ ਤਾਂ ਅਖਾੜੇ ਖੂੜੇ ਪਹਿਲਾਂ ਤੋਂ ਲਾਉਣ ਲੱਗ ਗਿਆ ਸੀ, ਬਹੁਤ ਚਿਰ ਪਹਿਲਾਂ ਤੋਂ,
ਹਾਂਜੀ ਜੀ
ਅਤੇ ਅਸੀਂ ਦੋਵਾਂ ਨੇ ਜਿਹੜਾ ਪਹਿਲਾ ਅਖਾੜਾ ਲਾਇਆ ਸੀਗਾ ਉਹ ਕੈਨੇਡਾ ਜਾ ਕੇ ਲਾਇਆ ਸੀ।
ਜੀ। ਪਹਿਲਾ ਖੜਾ ਹੈ।
ਹਾਂ
ਮੈਂ ਨਹੀਂ ਨਾ ਪਹਿਲਾਂ ਕਰਦੀ ਸੀ, ਮੇਰਾ ਸਿਰਫ ਪਲੇਬੈਕ ਦਾ ਹੀ ਸੀਗਾ ਮੇਰਾ।
ਹਾਂ, ਪਹਿਲਾਂ ਮੈਂ ਹੋਰ ਆਰਟਿਸਟ ਨਾਲ, ਪਹਿਲਾਂ ਮੈਂ ਹੋਰ ਲੇਡੀ ਆਰਟਿਸਟਾਂ ਨੂੰ ਨਾਲ ਲਿਜਾ ਕੇ ਪ੍ਰੋਗਰਾਮ ਕਰਦਾ ਰਿਹਾ, ਅਤੇ ਪਹਿਲਾ ਅਖਾੜਾ ਅਸੀਂ ਕੈਨੇਡਾ 'ਚ ਜਾ ਕੇ ਲਾਇਆ।
ਜੀ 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 ਜੀ। ਵਾਹ ਜੀ ਵਾਹ, ਸੱਤ ਸਮੁੰਦਰੋਂ ਪਾਰ ਜਾ ਕੇ ਨਾ, ਬਹੁਤ ਕਿਆ ਬਾਤ ਹੈ, ਕਿ ਵੱਖਰੀ ਜੀ ਗੱਲ ਆ ਨਾ ਵੀ ਇੱਥੋਂ ਤੁਸੀਂ ਮੈਚ ਕਰਕੇ ਚੱਲ ਗਏ ਤੇ ਅਖਾੜਾ ਜਿਹੜਾ ਉੱਥੋਂ ਸ਼ੁਰੂ ਕਰਕੇ ਫਿਰ ਇੱਧਰ ਨੂੰ ਵਾਪਸ ਪਰਤੇ।
ਹਾਂ ਹਾਂ ਹਾਂ, ਬਿਲਕੁਲ। ਹਾਂਜੀ ਹਾਂ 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 ਹਾਂ, ਨਹੀਂ ਬਾਲ ਬੱਚੇ ਵੀ ਹੋ ਗਏ ਸੀ ਉਦੋਂ, ਬਾਲ ਬੱਚੇ ਨਿਆਣੇ ਸੀ, ਨਾਲੇ ਜਵਾਕ ਸੰਭਲ ਗਏ, ਅਤੇ ਫਿਰ ਅਸੀਂ ਮਤਲਬ ਉੱਥੇ ਜਾ ਕੇ।
ਜੀ।
ਮਤਲਬ ਮੇਰੀ ਪਾਰੀ ਜਿਹੜੀ ਉਹ ਲੇਟ ਸ਼ੁਰੂ ਹੋਈ ਸਟੇਜ ਵਾਲੀ।
ਤੁਹਾਡੀ ਪਰ
ਨਹੀਂ, ਪਲੇਬੈਕ ਮੈਂ ਅ, ਕਈ ਆਰਟਿਸਟਾਂ ਨਾਲ ਕੀਤਾ।
ਜੀ
ਨਿਰਮਲ ਸਿੱਧੂ ਜਿਵੇਂ ਹੋ ਗਏ, ਹਰਿੰਦਰ ਸੰਧੂ ਹੋ ਗਏ, ਗੁਰਵਿੰਦਰ ਬਰਾੜ, ਜਸਵੰਤ ਗਿੱਲ, ਕਾਫੀ ਆਰਟਿਸਟਾਂ ਨਾਲ ਮੈਂ ਪਲੇਬੈਕ।
ਜੀ ਜੀ। ਮਤਲਬ ਤੁਹਾਡੀ ਜਿਹੜੀ ਪਹਿਲੀ ਆਪਣੀ ਇਕੱਠਿਆਂ ਦੀ ਪਰਫਾਰਮੈਂਸ ਸੀ ਅਖਾੜੇ ਦੇ ਰੂਪ, ਉਹ ਉਧਰੋਂ ਸ਼ੁਰੂ, ਸਟੇਜ ਵਾਲੀ ਉਧਰੋਂ ਸ਼ੁਰੂ ਹੋਈ ਹੈ।
ਉਹ ਉਹ ਹਾਂ, ਸਟੇਜ ਵਾਲੀ ਅਸੀਂ ਕੈਨੇਡਾ ਤੋਂ ਸਟਾਰਟ।
ਮੈਨੂੰ ਪਤਾ ਲੱਗਿਆ ਵੀ ਤੁਸੀਂ ਇਸ ਤੋਂ ਪਹਿਲਾਂ ਵੀ ਤੁਸੀਂ ਜੌਬ ਵੀ ਕਰਦੇ ਸੀ ਤੇ ਪੰਚਾਇਤ ਸੈਕਟਰੀ ਲੱਗੇ ਹੋਏ ਸੀ।
ਹਾਂ ਜੀ, ਲੱਗਿਆ ਸੀ।
ਪੰਚਾਇਤ ਸੈਕਟਰੀ ਦੀ ਇੱਕ ਬਹੁਤ ਅੱਛੀ ਪੋਸਟ ਹੈ।
ਹਾਂ, ਚੰਗੀ ਹੁੰਦੀ ਹੈ।
ਹਾਂਜੀ। ਤੇ ਉਹ ਫਿਰ ਕਿੱਦਾਂ ਸਿਲਸਿਲਾ ਚੱਲਦਾ ਰਿਹਾ? ਤੁਸੀਂ ਭਰਤੀ ਪਹਿਲਾਂ ਹੋਏ ਕਿ ਗਾਉਣਾ ਬਾਅਦ ਸ਼ੁਰੂ ਕੀਤਾ ਜਾਂ?
ਨਹੀਂ, ਮੇਰਾ ਗਾਉਣ ਵੀ ਨਾਲ ਨਾਲ ਚੱਲੀ ਜਾਂਦਾ ਸੀਗਾ ਤੇ ਉਦੋਂ ਮੈਨੂੰ ਨੌਕਰੀ ਮਿਲ ਗਈ ਪੰਚਾਇਤ ਸੈਕਟਰੀ ਦੀ।
ਜੀ
ਤੁਹਾਨੂੰ ਦੱਸਿਆ ਵੀ ਉਦੋਂ ਗਾਉਣ ਪਾਣੀ ਦਾ ਕੰਮ ਸ਼ੁਰੂ ਹੋਇਆ ਸੀਗਾ, ਸਿਹਰੇ ਸੁਰੇ ਗਾ ਲਈਦੇ ਸੀਗੇ। ਉਹਦੇ ਤੋਂ ਜਿਹੜੀ ਕਮਾਈ ਹੁੰਦੀ ਸੀ ਉਹ ਇੱਕ ਦਿਨ ਦੇ ਪ੍ਰੋਗਰਾਮ ਦੇ ਵਿੱਚ ਮਤਲਬ ਚਾਰਾਂ ਤਨਖਾਹਾਂ ਜਿੰਨੀ ਹੋ ਜਾਂਦੀ ਸੀ।
ਜੀ।
ਮੈਨੂੰ ਐਂ ਲੱਗਿਆ ਵੀ ਇਸ ਪਾਸੇ ਜ਼ਿਆਦੇ ਹੈ ਵੀ।
ਵੀ ਇੱਧਰ
ਹਾਂ ਹਾਂ, ਆਹ ਗੱਲ।
ਲਾਲਚ ਬਸ ਮਤਲਬ ਹੋ ਗਿਆ ਵੀ ਇੱਧਰ ਵੀ ਠੀਕ ਹੈ, ਇਹ ਵੀ ਠੀਕ ਹੈ, ਤਾਂ ਕੰਮ ਚੱਲੀ ਜਾਂਦਾ।
ਹਾਂ ਹਾਂ ਹਾਂ
ਸ਼ੌਕ ਨੂੰ ਵੀ ਤਰਜੀਹ ਦਿੱਤੀ ਨਾ, ਸ਼ੌਕ ਇੱਧਰ ਜ਼ਿਆਦਾ ਸੀਗਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਸੋ ਭਾਜੀ, ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਤੁਸੀਂ ਲਿਖ ਵੀ ਬਹੁਤ ਸੋਹਣਾ ਲੈਂਦੇ ਹੋ, ਤੁਸੀਂ ਸੰਗੀਤਕਾਰ ਵੀ ਹੋ ਹਨਾ, ਤੇ ਤੁਸੀਂ ਗਾਇਕ ਵੀ ਹੋ। ਤੇ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਹੋਰ ਹੈ ਕੋਈ ਇਦਾਂ ਦਾ ਇੰਟਰਸਟਡ ਬੰਦਾ ਜਾਂ ਪਹਿਲਾਂ ਵੀ ਸੀ?
ਸਰ, ਮੈਂ ਤੁਹਾਨੂੰ ਇੱਕ ਬੋਲੀ ਦੱਸਦਾ।
ਜੀ
ਕਹਿੰਦਾ ਬਾਰੀ ਬਾਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਠੇਲਾ, ਦੋ ਭਾਈ ਕੰਮ ਕਰਦੇ, ਮੈਂ ਬੋਲੀਆਂ ਪਾਉਣ ਤੇ ਵਿਹਲਾ।
ਜੀ। ਵਿਹਲਾ।
ਮੇਰਾ ਅਸੀਂ ਤਿੰਨ ਭਾਈ ਹਾਂ, ਇੱਕ ਮੇਰੇ ਤੋਂ ਵੱਡਾ, ਇੱਕ ਮੇਰੇ ਤੋਂ ਛੋਟਾ।
ਜੀ
ਵੱਡੇ ਭਾਈ ਵੀ ਜੋਬ ਕਰਦੇ ਸੀ, ਛੋਟਾ ਭਾਈ ਵੀ ਜੋਬ ਕਰਦਾ ਤੇ ਮੈਂ ਬਸ ਬੋਲੀ।
ਜੀ। ਨਹੀਂ, ਬਚਾਨਾ ਭਾਈ ਵੀ ਜੋਬ ਕਰਦਾ ਸੀ।
ਕਰਦਾ ਸੀ।
ਹਾਂ ਹਾਂ ਹਾਂ, ਮੈਂ ਇਹ ਕੰਮ
ਜੀ। ਇੱਕ ਤੁਸੀਂ ਕਿਹਾ ਸੀ ਕਿ ਵੀ ਪਹਿਲਾਂ ਸ਼ੇਰੇ ਬੋਲਣ ਦਾ ਜਿਹੜਾ ਹੁੰਦਾ ਸੀ ਨਾ ਰਿਵਾਜ ਹੁੰਦਾ ਸੀ ਬਰਾਤਾਂ ਦੇ ਵਿੱਚ ਹਨਾ, ਸ਼ੇਰਾ ਗਾਉਂਦੇ ਹੁੰਦੇ ਸੀਗੇ, ਤੇ ਉਹ ਸੁਣਿਆ ਤਾਂ ਮੇਰਾ ਵੀ, ਪਰ ਮੈਂ ਵਿਸਰਿਆ ਮੈਂ ਮਨ ਚੋਂ ਵੀ ਕੀ ਗੱਲਬਾਤ ਹੁੰਦੀ ਸੀ।
ਸੇ ਸੇ ਸਿਹਰਾ ਗਾਉਂਦੇ ਸੀ।
ਮੈਂ ਤੁਹਾਨੂੰ ਗੁਜ਼ਾਰਿਸ਼ ਕਰਦਾ ਵੀ ਉਹ ਜ਼ਰੂਰ ਸਾਂਝਾ ਕਰੋ, ਸੁਣਾਓ ਥੋੜ੍ਹੀ।
ਉਹ ਜਦੋਂ ਬਰਾਤ ਜਾਂਦੇ ਸੀ ਨਾ,
ਜੀ
ਆਮ ਤੌਰ 'ਤੇ ਜਦੋਂ ਆਨੰਦ ਕਾਰਜ ਹੁੰਦੇ ਸੀ ਤੇ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਲਾਵਾਂ ਦਾ ਮਤਲਬ ਪਾਠ ਉਦੋਂ ਮੁਕੰਮਲ ਹੋਣ ਤੋਂ ਬਾਅਦ ਆਨੰਦ ਕਾਰਜ ਹੁੰਦਾ।
ਜੀ ਜੀ
ਉਸ ਤੋਂ ਬਾਅਦ ਇੱਕ ਰਸਮ ਹੁੰਦੀ ਸੀ ਸਿਹਰਾ ਗਾਉਣ ਦੀ, ਉਹ ਮੁੰਡੇ ਵਾਲਿਆਂ ਵੱਲੋਂ ਹੁੰਦੀ ਸੀ।
ਜੀ
ਇੱਕ ਸਿੱਖਿਆ ਗਾਉਂਦੀਆਂ ਸੀ ਕੁੜੀ ਦੇ ਪਰਿਵਾਰ ਵੱਲੋਂ, ਕੁੜੀ ਦੀਆਂ ਸਹੇਲੀਆਂ ਜਾਂ ਕੋਈ ਮਤਲਬ ਉਸ ਤਰ੍ਹਾਂ।
ਜੀ ਜੀ
ਅਤੇ ਅਸੀਂ ਸਿਹਰਿਆਂ ਦੇ ਐਕਸਪਰਟ ਸੀਗੇ।
ਜੀ।
ਹਾਂ, ਉਹ ਮੈਂ ਤੁਹਾਨੂੰ ਥੋੜ੍ਹੀ ਜਿਹੀ ਵੰਨਗੀ ਦੱਸਦਾ।
ਹਾਂਜੀ ਹਾਂਜੀ।
ਵੈਸੇ ਤਾਂ ਬੜਾ ਮਕਬੂਲ ਆ ਉਹ, ਉਹ ਅਸੀਂ ਉਹ ਗਾਉਂਦੇ ਰਹੇ ਹਾਂ। ਹੂੰ ਰਹੇ ਵਾਲ ਸੁਨਹਿਰੀ ਲਮਕ ਕੁੜੇ, ਇਹ ਤੋਂ ਤਾਰੇ ਮੰਗਣ ਚਮਕ ਕੁੜੇ, ਨਾਲੇ ਸੂਰਜ ਮੰਗੇ ਦਮਕ ਕੁੜੇ। ਇਹਨੂੰ ਰੀਝਾਂ ਰੰਗ ਚੜਾਇਆ ਏ, ਨੀ ਕਰੇ ਲਿਸ਼ ਲਿਸ਼ ਚਿਹਰਾ। ਇਹ ਕਿਸ ਬਨੜੀ ਦਾ ਢੋਲ ਕੁੜੇ, ਨੀ ਬਨ ਚੜਿਆ ਸੇਰਾ।
ਕਿਸ ਬੰਨੜੀ ਦਾ ਢੋਲ ਕੁੜੇ ਨੀ ਬੰਨ ਚੜਿਆ ਸੇਰਾ।
ਵਾਹ ਜੀ।
ਇਹ ਵਿਆਹ ਵਾਲੇ ਮੁੰਡੇ ਦੀ ਮਤਲਬ ਇੱਕ ਤਰੀਕੇ ਨਾਲ ਉਸਤਤ ਹੀ ਕੀਤੀ ਹੁੰਦੀ ਹੈ।
ਜੀ, ਤੇ ਤੁਸੀਂ ਸੰਗੀਤਕਾਰ ਦੇ ਤੌਰ ਤੇ ਵੀ ਮਿਊਜ਼ਿਕ ਦਿੱਤਾ ਬਹੁਤ ਸਾਰਾ, ਕਿਹੜੇ ਕਿਹੜੇ ਕਲਾਕਾਰਾਂ ਨੂੰ ਪਾਇਆ?
ਹਾਂ ਮੈਂ ਹਾਂ ਮੈਂ ਕਰ ਲੈਂਦਾ ਥੋੜ੍ਹਾ ਬਹੁਤ ਜੀ।
ਜੀ।
ਪਹਿਲਾਂ ਮੈਂ ਚੰਡੀਗੜ੍ਹ ਜਾ ਕੇ ਜਾਂ ਲੁਧਿਆਣੇ ਮਿਊਜ਼ਿਕ ਦਾ ਕੰਮ ਕਰਦਾ ਸੀਗਾ।
ਜੀ। ਜੀ।
ਹੁਣ ਦੋ ਹਜ਼ਾਰ ਅੱਠ ਤੋਂ ਬਾਅਦ ਮੈਂ ਆਪਣੇ ਘਰ ਫਰੀਦਕੋਟ ਸਟੂਡੀਓ ਲਾ ਲਿਆ ਸੀ।
ਜੀ। ਜੀ, ਤੇ ਅੱਜ ਕੱਲ੍ਹ ਖਾੜਿਆਂ ਦਾ ਰੁਝਾਨ ਫਿਰ ਚੱਲੀ ਜਾਂਦਾ ਪ੍ਰੋਗਰਾਮ ਨਾਲ ਦੀ ਨਾਲ?
ਚੱਲੀ ਚੱਲ ਚੱਲੀ ਜਾਂਦਾ ਜੀ, ਬਿਲਕੁਲ ਚੱਲੀ ਜਾਂਦਾ।
ਤੇ ਹੁਣ ਨਵਾਂ ਫਿਰ ਕੀ ਦੇ ਰਹੇ ਹੋ ਸਾਨੂੰ, ਸੁਣਾ ਰਹੇ ਹੋ ਤੁਸੀਂ ਕੋਈ, ਮਤਲਬ ਕੋਈ ਨਵਾਂ ਗਾਣਾ ਆਉਣਾ ਹੋਵੇ ਤੁਹਾਡਾ ਜਾਂ ਥੋੜੇ ਦਿਨ ਪਹਿਲਾਂ ਆ ਚੁੱਕਿਆ ਹੋਵੇ?
ਇੱਕ ਹਾਂ ਇੱਕ ਤਾਂ ਥੋੜ੍ਹੇ ਦਿਨ ਪਹਿਲਾਂ ਸਾਡਾ ਆਇਆ ਇੱਕ ਗੀਤ ਫੜੀ ਬਿੱਲੋ ਕੁੰਜੀ।
ਜੀ ਹਾਂਜੀ, ਬਿਲਕੁਲ, ਮੇਰਾ ਦਿਲ ਕਰ ਰਿਹਾ ਤੁਹਾਨੂੰ ਸੁਣਨ ਨੂੰ।
ਉਹ ਇਸ ਤਰ੍ਹਾਂ ਜੋਗਾ ਜੀ ਵੀ ਜਦੋਂ ਮੁੰਡਾ ਵਿਆਹਿਆ ਜਾਂਦਾ ਨਾ, ਉਹਨੂੰ ਕੁਛ ਆਸੇ ਪਾਸੇ ਦੇ ਚੁੱਕਣਾ ਦੇ ਦਿੰਦੇ ਆ, ਕੁਛ ਆਪਦੀ ਵੀ ਉਹ ਇੱਛਾ ਹੁੰਦੀ ਹੈ ਯਾਰ ਮੈਂ ਖੁਦ ਮੁਖਤਿਆਰ ਹੋਣਾ, ਮੈਨੂੰ ਬਾਪੂ ਤੋਂ ਪੈਸੇ ਨਾ ਮੰਗਣੇ ਪੈਣ, ਵੱਡੇ ਬਾਈ ਦੀ ਅਧੀਨਗੀ ਨਾ ਕਰਨੀ ਪਵੇ।
ਜੀ। ਹਾਂਜੀ। ਜੀ।
ਉਹਦੇ ਅੰਦਰੋਂ ਅੰਦਰੋਂ ਹੀ ਚਾਅ ਇਸ ਕਿਸਮ ਦੇ ਹੁੰਦੇ ਵੀ ਮੈਂ ਅੱਡ ਹੋਵਾਂ।
ਜੀ।
ਜਦੋਂ ਉਹ ਅੱਡ ਹੋ ਜਾਂਦਾ ਹੈ, ਫਿਰ ਜਿਹੜੀ ਜਿਹੜੀਆਂ ਉਹਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ, ਸਿਰ 'ਤੇ ਕਬੀਲਦਾਰੀ ਪੈ ਜਾਂਦੀ ਜਦੋਂ।
ਜੀ। ਜੀ।
ਉਹ ਗੀਤ ਦਾ ਇਹਦੇ ਵਿੱਚ ਹਾਲ ਦੱਸਿਆ ਗਿਆ।
ਹਾਂਜੀ।
ਮਲਕੀਤ ਮਲਕਾਣਾ ਇੱਕ ਗੀਤਕਾਰ ਨੇ ਮੇਰੇ ਮਿੱਤਰ, ਉਹਨਾਂ ਦਾ ਲਿਖਿਆ ਹੋਇਆ ਗੀਤ ਹੈ, ਪਿੱਛੇ ਰਿਲੀਜ਼ ਕੀਤਾ ਸੀ।
ਜੀ। ਜੀ।
ਹਾਂ, ਉਹ ਸੁਣਾਓ। ਹੂੰ ਨੀਵਾਂ ਹੀ ਰੱਖਿਆ।
ਓਕੇ। ਮੌਜਾਂ ਮਾਣਦੇ ਸੀ ਸਾਰਾ ਪਰਿਵਾਰ ਢੋਲਣਾ, ਕਾਹਦਾ ਬਣਿਆ ਤੂੰ ਖੁਦ ਮੁਖਤਿਆਰ ਢੋਲਣਾ। ਮੌਜਾਂ ਮਾਣਦੇ ਸੀ ਸਾਰਾ ਪਰਿਵਾਰ ਢੋਲਣਾ, ਕਾਹਦਾ ਬਣਿਆ ਤੂੰ ਖੁਦ ਮੁਖਤਿਆਰ ਢੋਲਣਾ। ਜਿੱਦਣ ਦਾ ਕੀਤਾ ਵੇ ਤੂੰ ਭੋਏ ਭਾਂਡਾ ਵੱਖ, ਜਿੱਦਣ ਦਾ ਕੀਤਾ ਵੇ ਤੂੰ ਭੋਏ ਭਾਂਡਾ ਵੱਖ, ਰਾਹ ਸੁਣਦੀ ਮੈਂ ਤੇਰੇ ਸਹੀ ਬਿਆਨ ਨੂੰ।
ਉਹ ਫੜੀ ਬਿੱਲੋ ਕੁੰਜੀ ਨੀ ਫੜਾਈ ਬਿੱਲੋ ਕੁੰਜੀ,
ਫੜੀ ਬਿੱਲੋ ਕੁੰਜੀ ਨੀ ਫੜਾਈ ਬਿੱਲੋ ਕੁੰਜੀ, ਵੇ ਤੂੰ ਕਮਲੀ ਬਣਾ ਕੇ ਰੱਖ ਤਰਖਾਣ ਨੂੰ। ਫੜੀ ਬਿੱਲੋ ਕੁੰਜੀ ਨੀ ਫੜਾਈ, ਵੇ ਤੂੰ ਕਮਲੀ ਬਣਾ ਕੇ ਰੱਖ ਤਰਖਾਣ ਨੂੰ।
ਫੜੀ ਬਿੱਲੋ ਕੁੰਜੀ ਨੀ ਫੜਾਈ ਬਿੱਲੋ ਕੁੰਜੀ।
ਵਾਹ ਜੀ, ਜਿਹੜਾ ਇੱਕ ਤੁਸੀਂ ਸਵਾਦ ਆ ਨਾ ਗਾਣਿਆਂ ਦੇ ਵਿੱਚ, ਜਿਹੜੇ ਜ਼ਿੰਦਗੀ ਦੇ ਨਾਲ ਖਹਿੰਦੇ ਗਾਣੇ ਸਾਡੇ ਪਰਿਵਾਰਕ ਰਿਸ਼ਤਿਆਂ ਦੇ ਤਹਿਤ, ਇਹਨਾਂ ਦਾ ਇੱਕ ਵੱਖਰਾ ਨਜ਼ਾਰਾ। ਮਤਲਬ ਵੀ ਸਟੇਜ ਜੇ ਦੁਗਾਣੇ ਨਾ ਹੋਣ ਤਾਂ ਸਟੇਜ ਤੇ ਗੱਲ ਨਹੀਂ ਬਣਦੀ।
ਹਾਂ, ਸਾਨੂੰ ਤਾਂ ਐਂ ਹੀ ਲੱਗਦਾ।
ਜੀ ਬਿਲਕੁਲ।
ਸਾਡਾ ਇੱਕ ਗੀਤ ਹੈ ਨਾ ਭਾਬੀ ਨਾ, ਲੋਕੀ ਉਹਨੂੰ ਬਹੁਤ ਪਸੰਦ ਕਰਦੇ ਆ।
ਜੀ। ਜੀ, ਬਸ ਕੱਲਾ ਸਤਾਈ ਅੰਤਰਾ ਹੀ ਸਾਨੂੰ ਸੁਣਾ ਦਿਓ।
ਹਾਂ, ਸਤਾਈ ਸਰ। ਹਾਂ। ਹੂੰ
ਕੱਪੜੇ ਸਵਾਲੇ ਦਿਓ ਖਿੱਚ ਲੈ ਤਿਆਰੀ,
ਨੀ ਕਿਹੜੀ ਗੱਲੋਂ ਭਾਬੀ ਮੈਨੂੰ ਜਾਨੀ ਏ ਸ਼ਿੰਗਾਰੀ,
ਵੇ ਕੱਪੜੇ ਸਵਾਲੇ ਦਿਓ ਖਿੱਚ ਲੈ ਤਿਆਰੀ।
ਨੀ ਕਿਹੜੀ ਗੱਲੋਂ ਭਾਬੀ ਮੈਨੂੰ ਜਾਨੀ ਏ ਸ਼ਿੰਗਾਰੀ, ਫੇਰ ਮੈਨੂੰ ਕਾਹਦਾ ਚਾਅ, ਫੇਰ ਮੈਨੂੰ ਕਾਹਦਾ ਪਾ,
ਮੇਰੇ ਵੀਰ ਦਾ ਵਿਆਹ, ਮੇਰੇ ਵੀਰ ਦਾ ਵਿਆਹ, ਤੈਨੂੰ ਨਾਲ ਮੈਂ ਲਿਜਾਣਾ ਚਾਹੁੰਦੀ ਟੱਕਣਾ।
ਨਾ ਭਾਬੀ ਨਾ, ਨਾ ਭਾਬੀ ਨਾ, ਨਾ ਭਾਬੀ ਨਾ, ਤੁਹਾਡੇ ਨਾਲ ਨੀ ਮੈਂ ਜਾਣਾ, ਉੱਥੇ ਵਾਧੂ ਦਾ ਸਮਾਨ ਪੈਂਦਾ ਚੱਕਣਾ।
ਚੱਲ ਦਿਓਰਾ ਚੱਲ ਮੇਰੇ ਨਾਲ ਤੂੰ ਵਿਆਹ ਤੇ, ਉੱਥੇ ਆਉਂਦਾ ਵੇ ਨਜ਼ਾਰਾ ਵੇਖ ਮੱਖਣਾ।
ਪਹਿਲਾਂ ਵੀ ਤੂੰ ਪੇਕੇ ਕੇਰਾਂ ਲੈ ਗਈ ਮੈਨੂੰ ਨਾਲ ਨੀ, ਸਾਰਾ ਦਿਨ ਢਾਕ ਤੇ ਚਕਾਈ ਫਿਰੀ ਬਾਲ ਨੀ। ਹਾਂ, ਪਹਿਲਾਂ ਵੀ ਤੂੰ ਪੇਕੇ ਕੇਰਾਂ ਲੈ ਗਈ ਮੈਨੂੰ ਨਾਲ ਨੀ, ਸਾਰਾ ਦਿਨ ਢਾਕ ਤੇ ਚਕਾਈ ਫਿਰੀ ਬਾਲ ਨੀ।
ਉਹ ਤਾਂ ਤੇਰਾ ਹੀ ਭਤੀਜਾ, ਕਿਹੜਾ ਹੋਰ ਕੋਈ ਤੀਜਾ, ਤੇਰਾ ਹੀ ਭਤੀਜਾ, ਕਿਹੜਾ ਹੋਰ ਕੋਈ ਤੀਜਾ।
ਪਰ ਲੀੜਿਆਂ ਦੀ ਵੱਢ ਕੇ ਆ ਜੱਖਣਾ।
ਚੱਲ ਦਿਉਰਾ ਚੱਲ, ਚੱਲ ਦਿਉਰਾ ਚੱਲ ਵੇ, ਚੱਲ ਦਿਉਰਾ ਚੱਲ ਮੇਰੇ ਨਾਲ ਤੂੰ ਵਿਆਹ ਤੇ ਉੱਤੇ ਆਉਂਦਾ ਵੇ ਨਜ਼ਾਰਾ ਵੇਖ ਮੱਖਣਾ।
ਨਾ ਭਾਬੀ ਨਾ ਤੁਹਾਡੇ ਨਾਲ ਨੀ ਮੈਂ ਜਾਣਾ, ਉੱਥੇ ਵਾਧੂ ਦਾ ਸਮਾਨ ਪੈਂਦਾ ਚੱਕਣਾ।
ਵਾਹ ਜੀ ਵਾਹ, ਕੀ ਬਾਤ ਹੈ। ਮਖਮਲੀ ਆਵਾਜ਼ ਦੇ ਵਿੱਚ ਤੁਸੀਂ ਕਹੋ ਨਾ, ਸੱਚੀ ਸਮਾਂ ਰੁਕ ਜਾਂਦਾ ਜੀ ਇੱਕ, ਹਨਾ ਵੀ ਸੱਚੇ ਪਾਤਸ਼ਾਹ ਨੇ ਬੜੀ ਸੋਹਣੀ ਜੋੜੀ ਬਣਾਈ ਹੈ ਤੁਹਾਡੀ, ਬੜੀ ਸੋਹਣੀ ਆਵਾਜ਼ ਚੜ੍ਹਦਾ ਹੋਣਾ ਵੀ ਜਦੋਂ ਆਪਾਂ ਮੁਰਸ਼ਿਦ
ਹਾਂ, ਬਹੁਤ।
ਚੜ੍ਹਦਾ ਵੀ ਹੁੰਦਾ, ਡਰ ਵੀ ਬਹੁਤ ਲੱਗਦਾ ਹੁੰਦਾ ਵੀ ਕੋਈ ਗਲਤੀ ਨਾ ਹੋ ਜਾਏ ਉਹਨਾਂ ਦੇ ਸਾਹਮਣੇ।
ਅੱਗੇ ਬੈਠਾ। ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਤੇ ਅੱਜ ਕੱਲ੍ਹ ਕੋਈ ਸੰਗੀਤ ਨਵੇਂ ਦਿਨਾਂ 'ਚ ਕੁਛ ਆ ਰਿਹਾ ਤੁਹਾਡਾ, ਤੁਹਾਡੇ ਵੱਲੋਂ ਤਿਆਰ ਕੀਤਾ ਕਿਸੇ ਹੋਰ ਦੀ ਆਵਾਜ਼ ਜਾਂ ਤੁਹਾਡੀ ਆਵਾਜ਼ 'ਚ?
ਹਾਂ, ਇੱਕ ਸਾਡਾ ਆਪਣਾ ਹੀ ਪ੍ਰੋਜੈਕਟ ਆ ਰਿਹਾ ਸੇਵਾ ਜਨ ਦੀ।
ਜੀ
ਵੈਸੇ ਵਿਆਹਾਂ ਦਾ ਸੀਜ਼ਨ ਲੰਘ ਗਿਆ, ਪਰ ਉਹ ਵਿਆਹਾਂ ਦੇ ਸੀਜ਼ਨ ਨਾਲ ਕੋਈ ਤਾਲੁਕ ਨਹੀਂ ਉਹਦਾ।
ਹਾਂਜੀ,
ਆਮ ਨਿੱਜੀ ਜ਼ਿੰਦਗੀ ਦੀ ਗੱਲ ਹੈ, ਆਮ ਗੱਲ ਹੈ। ਮੈਨੂੰ ਐਂ ਲੱਗਦਾ ਵੀ ਉਹ ਲੋਕਾਂ ਨੂੰ ਚੰਗਾ ਲੱਗੂਗਾ।
ਚੰਗਾ ਲੱਗਦਾ।
ਹਾਂ,
ਤੇ ਹੋਰ ਕਦੀ ਜਿੱਦਾਂ ਆਪਣੇ ਆਮ ਆਪਾਂ ਹਸਬੈਂਡ ਵਾਈਫ ਦੀਆਂ ਗੱਲਾਂ ਬਾਤਾਂ ਹੁੰਦੀਆਂ, ਤੁਹਾਡੀ ਕਦੇ ਸਟੇਜ ਤੇ ਕੋਈ ਇਹੋ ਜਿਹੀ ਗੱਲਬਾਤ ਹੋਈ ਹੈ ਵੀ ਨਹੀਂ ਯਾਰ ਮੈਂ ਤਾਂ ਆਹ ਗਾਣਾ ਗਾਉਣਾ, ਭੈਣ ਜੀ ਹੁਣਾਂ ਕਹਿੰਦੇ ਨਹੀਂ ਮੈਂ ਤਾਂ ਆਹ ਗਾਉਣਾ, ਕਦੀ ਕੋਈ ਏਦਾਂ ਦੀ ਗੱਲਬਾਤ ਹੋਈ ਹੋਵੇ?
ਹੋ ਹੋ ਜਾਂਦੀ, ਕਈ ਵਾਰੀ ਹੋ ਜਾਂਦੀ ਹੈ, ਪਰ ਨਹੀਂ, ਇੱਜ਼ਤ ਦੀ ਤਾਂ ਇਹੀ ਹੈ।
ਫਿਰ ਜਿੱਦ ਦਾ ਕੌਣ?
ਆਪਾਂ ਤਾਂ ਮਾਫੀ ਮੰਗਣ ਵਾਲਿਆਂ ਚੋਂ ਆ। ਵੈਸੇ ਤੁਸੀਂ ਵਡਿਆਈ ਕਰੀ ਜਾਣਾ, ਤੁਹਾਡੀ ਮਖਮਲੀ ਮਖਮਲੀ ਆਵਾਜ਼ ਹੈ, ਮੈਨੂੰ ਤਾਂ ਕਹਿੰਦੇ ਤੇਰੀ ਆਵਾਜ਼ ਖੱਦਰ ਵਰਗੀ ਹੈ।
ਹਾਂਜੀ, ਨਹੀਂ ਦੇਖੋ ਉਹੀ ਗੱਲ ਆਈ ਨਾ, ਘਰ ਵਾਲੀ ਗੱਲ ਆਈ, ਇਹ ਤੁਹਾਡੀ ਅੰਡਰਸਟੈਂਡਿੰਗ ਘਰ ਦੀ ਗੱਲ ਆ ਨਾ।
ਹਾਂ ਹਾਂ,
ਤੇ
ਇਹ ਵੀ ਮੈਨੂੰ ਐ ਕਹਿੰਦੇ ਹੁੰਦੇ ਤੇਰੀ ਆਵਾਜ਼ ਬਹੁਤ ਖੱਟੀ ਜਿਹੀ ਹੈ।
ਚਲੋ ਇਹਦਾ ਫਿਰ ਇੰਨਾ ਕੁ ਤਾਂ ਬਣਦਾ ਨਾ, ਪਿਆਰ ਮੁਹੱਬਤ ਸਭ ਜਾਇਜ਼ ਹੁੰਦਾ। ਸੱਚੇ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ ਹੈ ਸਾਡੇ ਲਈ, ਬੜਾ ਮਾਣ ਵਾਲੀ ਗੱਲ ਆ ਵੀ ਤੁਸੀਂ ਸਾਡੇ ਆਪਣੇ ਹੋ ਤੇ ਇਸ ਸਟੂਡੀਓ ਦੇ ਵਿੱਚ ਆਏ ਤੇ ਸਾਨੂੰ ਤੁਸੀਂ ਪਿਆਰ ਸਤਿਕਾਰ ਦਿੱਤਾ, ਗੱਲਾਂ ਬਾਤਾਂ ਕੀਤੀਆਂ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਸਾਰੇ ਸੱਜਣਾ ਪਿਆਰਿਆਂ ਨੂੰ ਮੈਂ ਗੁਜ਼ਾਰਿਸ਼ ਕਰਾਂਗਾ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਆਪਣਾ ਆਸ਼ੀਰਵਾਦ ਦਿਓ ਤਾਂ ਕਿ ਇਦਾਂ ਦੀਆਂ ਹਸਤੀਆਂ ਨੂੰ ਵਾਰੀ-ਵਾਰੀ ਤੁਹਾਡੇ ਰੂਬਰੂ ਕਰਦੇ ਰਹੀਏ। ਇੱਕ ਵਾਰ ਫਿਰ ਤੁਹਾਡਾ ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ। ਹਾਂ, ਸਾਰੇ ਦੋਸਤਾਂ ਮਿੱਤਰਾਂ ਨੂੰ, ਸਾਰਿਆਂ ਨੂੰ ਗੁਜ਼ਾਰਿਸ਼ ਹੈ, ਸਭ ਕੁਝ ਇਹ ਚੈਨਲ ਸਬਸਕ੍ਰਾਈਬ ਕਰੋ, ਇਸ 'ਚ ਮਿਲੇਗਾ ਸਭ ਕੁਝ।
ਸਭ ਕੁਛ।